ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਲਾ ਹਜੇ ਸਵਾ ਸਾਲ ਦਾ ਸਮਾਂ ਪਿਆ ਹੋਵੇ, ਪਰ ਆਮ ਆਦਮੀ ਪਾਰਟੀ ਨੇ ਆਪਣਾ Plan ਦੋ ਹਜ਼ਾਰ ਸਤਾਈ ਤਿਆਰ ਕਰ ਲਿਆ ਹੈ। ਉਹਨਾਂ ਨੇ ਆਪਣੀ ਰਣਨੀਤੀ ਬਣਾ ਲਈ ਹੈ ਕਿ ਅਸੀਂ ਕਿਵੇਂ ਹੁਣ ਲੜਾਈ ਝਗੜਾ ਕਰਕੇ ਚੋਣ ਜਿੱਤਣੀ ਆ, ਕਿਵੇਂ ਅਸੀਂ ਸਾਮ ਦਾਮ ਦੰਡ ਭੇਦ ਕਰਕੇ ਚੋਣ ਜਿੱਤਣੀ ਆ। ਆਮ ਆਦਮੀ ਪਾਰਟੀ ਦਾ ਇਹ Plan ਦੋ ਹਜ਼ਾਰ ਸਤਾਈ ਤਿਆਰ ਹੋ ਗਿਆ ਹੈ। ਇਸ ਪਲਾਨ ਦੇ ਵਿੱਚ ਉਹਨਾਂ ਨੇ ਹੁਣ ਪੰਜਾਬ ਦੀਆਂ ਭੋਲੀਆਂ ਭਾਲੀਆਂ ਔਰਤਾਂ ਨੂੰ, ਇਸਤਰੀਆਂ ਤੱਕ ਨੂੰ ਵੀ ਸ਼ਾਮਲ ਕਰ ਲਿਆ ਹੈ ਤੇ ਉਹਨਾਂ ਨੂੰ ਸ਼ਰੇਆਮ ਕਹਿ ਦਿੱਤਾ ਗਿਆ ਹੈ ਕਿ ਆਪਾਂ ਸਤਾਈ ਦੀ ਚੋਣ ਜਿੱਤਣੀ ਆ, ਭਲਾ ਸਾਨੂੰ ਲੜਾਈ ਕਰਨੀ ਪਵੇ, ਭਲਾ ਸਾਨੂੰ ਝਗੜਾ ਕਰਨਾ ਪਵੇ, ਭਲਾ ਸਾਨੂੰ ਸਾਮ ਦਾਮ ਦੰਡ ਭੇਦ ਦੀ ਵਰਤੋਂ ਕਰਨੀ ਪਵੇ, ਭਲਾ ਸਾਨੂੰ ਸੱਚ ਨੂੰ ਝੂਠ ਜਾਂ ਝੂਠ ਨੂੰ ਸੱਚ ਬਣਾ ਕੇ ਕਿਉਂ ਨਾ ਪੇਸ਼ ਕਰਨਾ ਪਵੇ, ਪਰ ਅਸੀਂ ਸਤਾਈ ਦੀ ਚੋਣ ਜਿੱਤਣੀ ਆ। ਇਹ ਆਮ ਆਦਮੀ ਪਾਰਟੀ ਨੇ ਆਪਣਾ Plan ਦੋ ਹਜ਼ਾਰ ਸਤਾਈ ਤਿਆਰ ਕਰ ਲਿਆ ਏ। ਤੁਹਾਨੂੰ ਸੁਣਾ ਦਿੰਨੇ ਆ ਮਨੀਸ਼ ਸਿਸੋਦੀਆ ਦਾ ਇਹ ਬਿਆਨ। ਤੁਹਾਨੂੰ ਪਹਿਲਾਂ ਯਕੀਨ ਨਹੀਂ ਆ ਰਿਹਾ ਹੋਣਾ ਕਿ ਵਾਕਈ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਲਈ ਅਜਿਹਾ ਖਤਰਨਾਕ ਪਲਾਨ ਬਣਾ ਰਹੀ ਆ ਜਿਸ ਦੇ ਨਾਲ ਪੰਜਾਬ ਦੀ ਕਾਨੂੰਨ ਵਿਵਸਥਾ ਵਿਗੜ ਸਕਦੀ ਆ। ਬਿਲਕੁਲ ਜੀ, ਆਮ ਆਦਮੀ ਪਾਰਟੀ ਦੇ ਜੋ ਇੰਚਾਰਜ ਨੇ ਪੰਜਾਬ ਦੇ ਵਿੱਚ, ਉਹਨਾਂ ਨੇ ਇਹ Plan ਦੋ ਹਜ਼ਾਰ ਸਤਾਈ ਬਣਾ ਲਿਆ ਏ। ਤੁਹਾਨੂੰ ਪਹਿਲਾਂ ਉਹਨਾਂ ਦਾ ਬਿਆਨ ਸੁਣਾ ਦਿੰਨੇ ਆ, ਇਸ ਤੋਂ ਬਾਅਦ ਤੁਸੀਂ ਆਪਣੇ ਰਾਏ ਨੂੰ ਕਮੈਂਟ ਬਾਕਸ 'ਤੇ ਜਾ ਕੇ ਜ਼ਰੂਰ ਸਾਂਝਾ ਕਰਨਾ ਤੇ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ।
महिला विंग का दो हज़ार सत्ताईस का चुनाव जितवाना, दो हज़ार सत्ताईस के चुनाव जितवाने के लिए साम दाम दंड भेद सच झूठ क्वेश्चन आंसर लड़ाई झगड़ा जो करना पड़ेगा करेंगे। तैयार है जोश के साथ? बहुत बढ़िया। और आम आदमी पार्टी की आम आदमी पार्टी की महिला विंग बहुत इंपॉर्टेंट विंग है।
ਤੇਰਾਂ ਅਗਸਤ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਮਹਿਲਾ ਵਿੰਗ ਲੀਡਰਸ਼ਿਪ ਟ੍ਰੇਨਿੰਗ ਪ੍ਰੋਗਰਾਮ ਲਗਾਇਆ ਗਿਆ, ਜਿਸ ਵਿੱਚ ਮਨੀਸ਼ ਸਿਸੋਦੀਆ, ਜੋ ਆਮ ਆਦਮੀ ਪਾਰਟੀ ਦੇ ਇਸ ਸਮੇਂ ਪੰਜਾਬ ਦੇ ਵਿੱਚ ਇੰਚਾਰਜ ਨੇ ਤੇ ਦਿੱਲੀ ਤੋਂ ਹਾਰੇ ਹੋਏ ਐਮਐਲਏ ਨੇ, ਤੇ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਜੋ ਪੰਜਾਬ ਦੇ ਗ੍ਰਹਿ ਮੰਤਰੀ ਨੇ, ਉਹ ਵੀ ਸ਼ਾਮਲ ਹੁੰਦੇ ਨੇ ਤੇ ਜੋ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਤੋਂ ਅਮਨ ਅਰੋੜਾ, ਉਹ ਵੀ ਸ਼ਾਮਲ ਹੁੰਦੇ ਨੇ ਤੇ ਵਰਚੁਅਲ ਤੌਰ ਤੇ ਜੋ ਅਰਵਿੰਦ ਕੇਜਰੀਵਾਲ ਨੇ ਪਾਰਟੀ ਦੇ ਕਨਵੀਨਰ, ਉਹ ਵੀ ਸ਼ਾਮਲ ਹੁੰਦੇ ਨੇ। ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਰੇਆਮ ਕਿਹਾ ਜਾਂਦਾ ਹੈ ਮਨੀਸ਼ ਸਿਸੋਦੀਆ ਦੇ ਵੱਲੋਂ ਕਿ ਅਸੀਂ ਤਾਂ ਸਤਾਈ ਦੀ ਚੋਣ ਜਿੱਤਣੀ ਹੀ ਜਿੱਤਣੀ ਆ, ਭਲਾ ਸਾਨੂੰ ਕਿਸੇ ਨਾਲ ਲੜਾਈ ਕਰਨੀ ਪਵੇ ਜਾਂ ਝਗੜਾ ਕਰਨਾ ਪਵੇ ਜਾਂ ਸਾਮ ਦਾਮ ਦੰਡ ਭੇਦ ਜੋ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ, ਪਰ ਅਸੀਂ ਸਤਾਈ ਦੀ ਚੋਣ ਜਿੱਤਣੀ ਆ। ਪਰ ਇੱਕ ਸਵਾਲ ਨਾਲ ਹੋਰ ਆ ਕਿ ਉੱਥੇ ਪੰਜਾਬ ਦਾ ਗ੍ਰਹਿ ਮੰਤਰੀ ਬੈਠਾ ਹੋਇਆ ਸੀ, ਪੰਜਾਬ ਦਾ ਮੁੱਖ ਮੰਤਰੀ ਬੈਠਾ ਹੋਇਆ ਸੀ, ਪਰ ਉਹ ਇਸ ਦੇ ਉੱਪਰ ਸੀਰੀਅਸ ਨੋਟ ਲੈਣ ਦੀ ਬਜਾਏ ਹੱਸਦੇ ਹੋਏ ਨਜ਼ਰ ਆਏ। ਨਾਲ ਦੀ ਨਾਲ ਜੋ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਤੋਂ ਅਮਨ ਅਰੋੜਾ, ਉਹ ਵੀ ਹੱਸਦੇ ਨਜ਼ਰ ਆਉਂਦੇ ਨੇ ਕਿ ਇੱਕ ਵਿਅਕਤੀ ਪੰਜਾਬ ਦੇ ਵਿੱਚ ਬਾਹਰੋਂ ਆ ਕੇ ਦੋ ਹਜ਼ਾਰ ਸਤਾਈ ਦੀ ਚੋਣ ਤੋਂ ਪਹਿਲਾਂ ਹੀ ਸਤਾਈ ਦੀ ਚੋਣ ਨੂੰ ਜਿੱਤਣ ਦੇ ਲਈ ਐਲਾਨ ਕਰ ਰਿਹਾ ਹੈ। ਕੁਝ ਵੀ ਗਲਤ ਨਹੀਂ, ਐਲਾਨ ਕਰੋ, ਪਰ ਤੁਹਾਡੀ ਜਿੱਤ ਦਾ ਤਰੀਕਾ ਕੀ ਹੈ? ਇਸ ਨੂੰ ਲੈ ਕੇ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਮੁੱਖ ਮੰਤਰੀ ਸਾਹਮਣੇ, ਗ੍ਰਹਿ ਮੰਤਰੀ ਸਾਹਮਣੇ ਹੀ ਕੋਈ ਬਾਹਰੋਂ ਵਿਅਕਤੀ ਆ ਕੇ ਚੋਣ ਜਿੱਤਣ ਦੇ ਲਈ ਲੜਾਈ ਤੱਕ ਦੀ ਗੱਲ ਕਰ ਰਿਹਾ ਹੈ। ਨਾਲ ਹੀ ਸਵਾਲ Election Commission of India, Election Commission of Punjab ਨੂੰ ਵੀ ਆ ਕਿ ਇੱਕ ਦਿੱਲੀ ਤੋਂ ਵਿਅਕਤੀ ਆ ਕੇ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਪ੍ਰਭਾਵਿਤ ਕਰਨ ਦੇ ਲਈ, ਕਾਨੂੰਨ ਵਿਵਸਥਾ ਖਰਾਬ ਕਰਨ ਦੇ ਲਈ ਇੱਕ ਪਲਾਨ ਬਣਾ ਰਿਹਾ ਹੈ, ਤੇ ਇਲੈਕਸ਼ਨ ਕਮਿਸ਼ਨ ਕੀ ਇਸ ਵਿਅਕਤੀ ਦੇ ਉੱਪਰ ਕਾਰਵਾਈ ਕਰੇਗਾ? ਕੀ ਮਨੀਸ਼ ਸਿਸੋਦੀਆ ਦੀ ਦੋ ਹਜ਼ਾਰ ਸਤਾਈ ਤੱਕ ਪੰਜਾਬ ਦੇ ਵਿੱਚ ਐਂਟਰੀ ਬੰਦ ਹੋਵੇਗੀ? ਕਿਉਂਕਿ ਜਿਹੜਾ ਵਿਅਕਤੀ ਸਵਾ ਸਾਲ ਪਹਿਲਾਂ ਹੀ ਇਲੈਕਸ਼ਨ ਨੂੰ ਲੜਾਈ ਦੇ ਨਾਲ, ਸਾਮ ਦਾਮ ਦੰਡ ਦੇ ਨਾਲ ਪ੍ਰਭਾਵਿਤ ਕਰਨ ਦੀ ਗੱਲ ਕਰ ਰਿਹਾ ਹੈ, ਉਹ ਫਿਰ ਪੰਜਾਬ ਦੇ ਇਲੈਕਸ਼ਨ ਨੂੰ ਕਿਸ ਹੱਦ ਤੱਕ ਪ੍ਰਭਾਵਿਤ ਕਰ ਸਕਦਾ ਹੈ, ਇਸ ਤੋਂ ਕੋਈ ਵੀ ਅਣਜਾਣ ਨਹੀਂ। ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਇਸ ਦਾ ਸੀਰੀਅਸ ਨੋਟ ਲੈਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਸਵਾਲ ਹੈਗਾ ਹੈ ਜੋ ਵਿਰੋਧੀ ਧਿਰਾਂ ਨੂੰ ਵੀ ਕਿ ਇਸ ਪੂਰੇ ਮਾਮਲੇ ਨੂੰ ਉਠਾਉਣਗੀਆਂ ਜਾਂ ਫਿਰ ਬਾਕੀ ਜਿਵੇਂ ਮਾਮਲਿਆਂ ਦੇ ਉੱਪਰ ਉਹਨਾਂ ਨੇ ਲਗਾਤਾਰ ਚੁੱਪੀ ਧਾਰੀ ਹੋਈ ਆ, ਉਸ ਤਰੀਕੇ ਨਾਲ ਇਸ ਮਾਮਲੇ ਦੇ ਉੱਪਰ ਵੀ ਚੁੱਪੀ ਧਾਰ ਲੈਣਗੇ। ਪਰ ਨਾਲ ਸਵਾਲ ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਵੀ ਆ ਕਿ ਇਸ ਸੀਰੀਅਸ ਮਾਮਲੇ ਦੇ ਵਿੱਚ ਉਹ ਹੱਸਦੇ ਹੋਏ ਨਜ਼ਰ ਆ ਰਹੇ ਨੇ। ਦੱਸਦੇ ਨੇ ਕਿ ਮਨੀਸ਼ ਸਿਸੋਦੀਆ ਇੱਕ ਹੋਰ ਜ਼ਿਕਰ ਕਰਦੇ ਨੇ ਕਿ ਤੁਸੀਂ ਥੋੜੇ ਲੇਟ ਆਏ ਹੋ, ਜਿਹੜਾ ਪਹਿਲਾ ਪ੍ਰੋਗਰਾਮ ਹੋਇਆ ਉਸ ਵਿੱਚ ਜ਼ਿਕਰ ਕੀਤਾ ਹੈ ਕਿ ਆਪਾਂ ਜਿਹੜੇ ਸਵਾਲਾਂ ਦੇ ਜਵਾਬ ਦੇਣੇ ਆ, ਉਸ ਤੇ ਤੁਸੀਂ ਇਹੀ ਗੱਲ ਕਰਨੀ ਹੈ ਕਿ ਅਸੀਂ ਯੂਨਿਟ ਮੁਫਤ ਕਰ ਦਿੱਤੀ, ਯਾਨੀ ਕਿ ਆਮ ਆਦਮੀ ਪਾਰਟੀ ਆਪਣੇ ਵਲੰਟੀਅਰਾਂ ਨੂੰ ਕਿਵੇਂ ਇੱਕ ਡੋਜ਼ ਦੇ ਰਹੀ ਹੈ ਕਿ ਤੁਸੀਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਤੁਸੀਂ ਸਿਰਫ ਆਪਣੀ ਗੱਲ ਨੂੰ ਹੀ ਮੁੱਖ ਬਣਾ ਕੇ ਰੱਖਣਾ ਹੈ, ਤੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਛਿੱਕੇ ਦੇ ਉੱਪਰ ਟੰਗਦੇ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਵਾਲੇ ਇਹ ਆਗੂ। ਤੇ ਇਸ ਪੂਰੇ ਮਾਮਲੇ ਤੋਂ ਬਾਅਦ ਹਜੇ ਤੱਕ ਆਮ ਆਦਮੀ ਪਾਰਟੀ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਨਾ ਹੀ ਮੁੱਖ ਮੰਤਰੀ ਭਗਵੰਤ ਮਾਨ, ਨਾ ਹੀ ਅਮਨ ਅਰੋੜਾ ਤੇ ਨਾ ਹੀ ਮਨੀਸ਼ ਸਿਸੋਦੀਆ ਦਾ ਕਿ ਉਹਨਾਂ ਦੇ ਵੱਲੋਂ ਇਹ ਸਾਰੀ ਗੱਲ ਕਿਸ ਸੰਦਰਭ ਦੇ ਵਿੱਚ ਕਹੀ ਗਈ ਹੈ। ਪਰ ਇਹ ਪੂਰਾ ਮਾਮਲਾ ਬੜਾ ਹੀ ਗੰਭੀਰ ਹੈ। ਧੰਨਵਾਦ।